ਸਤਿ ਸ਼੍ਰੀ ਅਕਾਲ ਪੰਜਾਬੀਓ ਲੋ ਜੀ ਅੱਜ ਕੁਝ ਐਸੀਆਂ ਸੱਚੀਆਂ ਗੱਲਾਂ ਤੇ ਕੌੜੀਆਂ ਜੋ ਜੁਬਣਗੀਆਂ ਜ਼ਰੂਰ ਪਰ ਸਾਰੀ insan ਦੀਤ ਦੇ ਫਾਇਦੇ ਲਈ ਹੋਣਗੀਆਂ ਕਹਿੰਦਾ ਹੂੰ ਹੂੰ ਹੋ ਫੜਨੇ ਬੜੇ ਔਖੇ ਨੇ ਉਹ ਫੜਨੇ ਬੜੇ ਔਖੇ ਨੇ ਹੋਏ ਉਡਣਾ ਸੱਪ ਸ਼ੇਰ ਦਾ ਲੱਕ ਵਿਗੜਿਆ ਜੱਟ ਉਹ ਅੱਗ ਦੀ ਲਟ ਹੋਵੇ ਜੇ ਲੱਗੀ ਲੱਗੀ ਉਹ ਬੁੱਢੀਆਂ ਕਰ ਜਾਂਦੇ ਨੇ ਉਹ ਪੁੱਟਿਆ ਕਰ ਜਾਂਦੇ ਨੇ ਪੁੱਤ ਦਾ ਮਰਨਾ ਕਰ ਜਦਾਂ ਚੜਨਾ ਨਸ਼ਾ ਕਰ ਵੜਨਾ ਮੁਕਦਮਾ ਲੜਨਾ ਜੇ ਪਵੇ ਕਚੈਰੀ ਉਫੜਨੇ ਬੜੇ ਔਖੇ ਨੇ ਉੱਡਣੇ ਸੱਪ ਸ਼ੇਰ ਦਾ ਲੱਕ ਵਿਗੜਿਆ ਜੱਟ ਉਹ ਅੱਗ ਦੀ ਲੱਟ ਹੋਵੇ ਜੇ ਲੱਗੀ ਹਾਂ ਲਓ ਜੀ ਇੱਕ ਸੱਚ ਜਦੋਂ ਇਹ ਚੀਜ਼ਾਂ ਸਾਡੀ ਧਰਤੀ ਦੇ ਉੱਤੇ ਹੋਣ ਲੱਗ ਪਈਆਂ ਤਾਂ ਉਦੋਂ ਆਪਾਂ ਸੱਚ ਬੋਲਣਾ ਛੱਡ ਦੇਣਾ ਹੈ ਜਿਹੜਾ ਗੌਰ ਕਰਿਓ ਕੀ ਕਹਿੰਦਾ ਹੈ ਹੋ ਛੱਡ ਦਊਗਾ ਸੱਪ ਜਦੋਂ ਡੰਗ ਮਾਰਨੋ ਓ ਹੱਟ ਜੂਗੀ ਅੱਗ ਜਦੋਂ ਬੰਦਾ ਸਾੜਨੋ ਓ ਛੱਡ ਦਊਗਾ ਸੱਪ ਜਦੋਂ ਡੰਗ ਮਾਰਨੋ ਓ ਹੱਟ ਜੂਗੀ ਅੱਗ ਜਦੋਂ ਬੰਦਾ ਸਾੜਨੋ ਓ ਪੈਰਾਂ 'ਚ ਚੁੱਭੂਣਾ ਜਦੋਂ ਕੱਚ ਮਿੱਤਰੋ ਆ ਜਾ ਓ ਉਹ ਨਾਚ ਰਗਾਉਣਾ ਅਸੀਂ ਓ ਉਹ ਨਾਚ ਰਗਾਉਣਾ ਅਸੀਂ ਸੱਚ ਮਿੱਤਰੋ ਓ ਉਹ ਨਾਚ ਰਗਾਉਣਾ ਅਸੀਂ ਸੱਚ ਮਿੱਤਰੋ ਓ ਅੱਗੇ ਕਹਿੰਦਾ ਓਏ ਤੜਕੇ ਦੀ ਪਾਠੀ ਜਦੋਂ ਰੌਲ ਪੁੱਲ ਜਊ ਓ ਸੂਰਮਾ ਜ਼ਬਾਨੋਂ ਦੇ ਕੇ ਕਾਲ ਪੁੱਲ ਜਊ ਓਏ ਤੜਕੇ ਦੀ ਪਾਠੀ ਜਦੋਂ ਰੌਲ ਪੁੱਲ ਜਊ ਓ ਸੂਰਮਾ ਜ਼ਬਾਨੋਂ ਦੇ ਕੇ ਕਾਲ ਪੁੱਲ ਜਊ ਓ ਨਾਰਨਾ ਬਖਾਏਗੀ ਜਦੋਂ ਜੱਜ ਮਿੱਤਰਾ ਓ ਓ ਨਾਚ ਰਗਾਉਣਾ ਅਸੀਂ ਓ ਓ ਨਾਚ ਰਗਾਉਣਾ ਅਸੀਂ ਸੱਚ ਮਿੱਤਰਾ ਓ ਓ ਨਾਚ ਰਗਾਉਣਾ ਅਸੀਂ ਸੱਚ ਮਿੱਤਰਾ ਓ ਓ ਕਹਿੰਦਾ ਓਏ ਬੈਸ਼ਾਬੂ ਹੇਤੇ ਜਦੋਂ ਪਾਲੂ ਪੜਦਾ ਓ ਭੱਜ ਜੂ ਮੈਦਾਨੋਂ ਰਾਜਪੂਤ ਲੜਦਾ ਓਏ ਬੈਸ਼ਾਬੂ ਹੇਤੇ ਜਦੋਂ ਪਾਲੂ ਪੜਦਾ ਓ ਭੱਜ ਜੂ ਮੈਦਾਨੋਂ ਰਾਜਪੂਤ ਲੜਦਾ ਓ ਠੱਗੀ ਮਾਰੀ ਜਾਊਗੀ ਜਦੋਂ ਪੱਛ ਮਿੱਤਰੋ ਓਏ ਓ ਨਾਚ ਲਗਾਉਣਾ ਅਸੀਂ ਓਏ ਓ ਨਾਚ ਲਗਾਉਣਾ ਅਸੀਂ ਸੱਚ ਮਿੱਤਰੋ ਓਏ ਓ ਨਾਚ ਲਗਾਉਣਾ ਅਸੀਂ ਸੱਚ ਮਿੱਤਰੋ ਨੂੰ ਜਦੋਂ 베ਰ ਲੱਗਣੇ ਉਹ ਗਿੱਦੜਾਂ ਦੇ ਮੂਰੇ ਜਦੋਂ ਸ਼ੇਰ ਲੱਗਣੇ ਓਏ ਅੰਬ ਦੇ ਬੂਟੇ ਨੂੰ ਜਦੋਂ 베ਰ ਲੱਗਣੇ ਉਹ ਗਿੱਦੜਾਂ ਦੇ ਮੂਰੇ ਜਦੋਂ ਸ਼ੇਰ ਲੱਗਣੇ ਇਹ ਖੁਸਰਾ ਵਖਾਊਗਾ ਕਦੇ ਨਾ ਨੱਚ ਮਿੱਤਰਾ ਓਏ ਉਹ ਨਾਚ ਰਗਾਉਣਾ ਅਸੀਂ ਓਏ ਉਹ ਨਾਚ ਰਗਾਉਣਾ ਅਸੀਂ ਸੱਚ ਮਿੱਤਰਾ ਓਏ ਉਹ ਨਾਚ ਰਗਾਉਣਾ ਅਸੀਂ ਸੱਚ ਮਿੱਤਰਾ ਹਾਏ ਕੀ ਕਹਿੰਦਾ ਓਏ ਜਦੋਂ ਲੰਗਾ ਕੋਠੇ ਤੇ ਪਲੰਗ ਝਾੜ ਦੂ ਓ ਲੈਲਾ ਜਦੋਂ ਜਾ ਕੇ ਬਗਿਆ ਹੜ ਪਾਰ ਦੂ ਓ ਜਦੋਂ ਲੰਗਾ ਕੋਠੇ ਤੇ ਪਲੰਗ ਝਾੜ ਦੂ ਓ ਲੈਲਾ ਜਦੋਂ ਜਾ ਕੇ ਬਗਿਆ ਹੜ ਪਾਰ ਦੂ ਜੇ ਜਵਾਈ ਨੂੰ ਆ ਫੀਮ ਦੋਗੀ ਸੱਸ ਮਿੱਤਰਾ ਓ ਓ ਨੱਚ ਰਗਾਣ ਅਸੀਂ ਓ ਓ ਨੱਚ ਰਗਾਣ ਅਸੀਂ ਸੱਚ ਮਿੱਤਰਾ ਓ ਓ ਨੱਚ ਰਗਾਣ ਅਸੀਂ ਸੱਚ ਮਿੱਤਰਾ ਅਗਲਾ ਚ ਗਿੰਦਾ ਹੋ ਜਦੋਂ ਸਾਬ ਆਪਣੇ ਗੋਟਾ ਸਾਥੋਂ ਦੂਰ ਹੋ ਗਿਆ ਓ ਜਾਣੇ ਓ ਕੇ ਰੰਮੀ ਨੂੰ غرੂਰ ਹੋ ਗਿਆ ਜੇ ਸਾਭਪਣ ਗੋਟਾ ਸਾਥੋਂ ਦੂਰ ਹੋ ਗਿਆ ਓ ਜਾ ਫਿਰ ਰੰਮੀ ਨੂੰ غرੂਰ ਹੋ ਗਿਆ ਤੇ ਚਿੱਟਣਾ ਬਖਾਏਗਾ ਹੱਦੀ ਦਾ ਚਿੱਤ ਮਿੱਤਰੋ ਓਏ ਓ ਨਾਚ ਲਗਾਉਣਾ ਅਸੀਂ ਓਏ ਓ ਨਾਚ ਲਗਾਉਣਾ ਅਸੀਂ ਸੱਚ ਮਿੱਤਰੋ ਓਏ ਓ ਨਾਚ ਲਗਾਉਣਾ ਅਸੀਂ ਸੱਚ ਮਿੱਤਰੋ ਹਾਏ ਹਾ ਸੋ ਬਾਜ ਸਾਡੇ ਲਾਈਵ ਹੋਣ ਦੇ ਤਿੰਨ ਕਾਰਨ ਸੀ ਪਹਿਲਾ ਕਾਰਨ ਇਹ ਕਿ ਹੱਥ ਜੋੜ ਕੇ ਮਾਫੀ ਮੰਗਦੇ ਆ ਗੁਸਤਾਖੀ ਮਾਫ ਕਰਿਓ ਕਿ ਕਾਫੀ ਟਾਈਮ ਹੋ ਗਿਆ ਲਾਈਵ ਹੋਣ ਨੂੰ ਕਿਉਂਕਿ ਟ੍ਰੈਕਾਂ ਦੇ ਵਿੱਚ ਕਾਫੀ ਬਿਜੀ ਸੀ ਤੁਸੀਂ ਸਾਨੂੰ ਇਹ ਮੌਕਾ ਦਿੱਤਾ ਕਿ ਪੰਜਾਬ ਪੰਜਾਬੀ ਦੇ ਪੰਜਾਬੀਅਤ ਨੂੰ ਅੱਗੇ ਖੜਨ ਦਾ ਸੋ ਤੁਸੀਂ ਸਾਡੇ ਸੱਪ ਸ਼ੇਰ ਜੱਟ ਤੇ ਉਹ ਜੱਟ ਤੇ ਬੱਬਰ ਸ਼ੇਰ ਨੂੰ ਬੜਾ ਜਿਆਦਾ ਪਿਆਰ ਦਿੱਤਾ ਸੋ ਅੱਗੇ ਆਉਣ ਵਾਲੇ ਟ੍ਰੈਕ ਵੀ ਜਿਹੜੇ ਵੀ ਆਉਣਗੇ ਚਾਹੇ ਜੂਥ ਚਾਹੇ ਆਪਾਂ ਕੋਈ ਵੀ ਚੀਜ਼ ਗਾਵਾਂ ਕਿ ਚਾਹੇ ਵਾਰਾਂ ਚਾਹੇ ਕੁਝ ਵੀ ਉਹ ਵੀ ਸੱਭਿਆਚਾਰ ਦਾਰਸ਼ ਰਹਿ ਕੇ ਹੋਣਗੀਆਂ ਤੇ ਸਾਡੇ ਜਿੰਨੇ ਵੀ ਧੀਆਂ ਪੁੱਤ ਸਾਡੇ ਮਾਪੇ ਸਾਡੇ ਬਜ਼ੁਰਗ ਸਾਡੀਆਂ ਧੀਆਂ ਇੱਕੋ ਥਾਂ ਇੱਕੋ ਟੀਵੀ ਤੇ ਬੈਠ ਕੇ ਦੇਖ ਸਕਣਗੇ ਸੋ ਇੱਕ ਕਾਰਨ ਹੋਰ ਸੀ ਕਿ ਅੱਜ ਲੋਕ ਇਹ ਗੱਲਾਂ ਕਰਦੇ ਨੇ ਜੀ ਕਿ ਇਹ ਚੀਜ਼ਾਂ ਤੁਸੀਂ ਕਿੱਥੋਂ ਲਿਆਉਂਦੇ ਹੋ ਇਹ ਚੀਜ਼ਾਂ ਸਿੱਖਤੀਆਂ ਜਾਂ ਕੋਈ ਚੀਜ਼ਾਂ ਕਰਦੇ ਨੇ ਹਣਾ ਮੈਂ ਗੱਲ ਸਾਰੀ ਦੁਨੀਆ ਨੂੰ ਇਹ ਦੱਸਣਾ ਚਾਹੁੰਦਾ ਆ ਕਿ ਇਹ ਜੋ ਚੀਜ਼ਾਂ ਆਪਾਂ ਗਾ ਰਹੇ ਹੁਣ ਇਹ ਕਈ ਸਾਲਾਂ ਪਹਿਲਾਂ ਸਾਡੇ ਕੋਲ ਐਸਾ ਮੈਟਰ ਪਿਆ ਏ ਕਿ ਅੱਜ ਤੋਂ 50 ਸਾਲ ਪਹਿਲਾਂ ਲਿਖਿਆ ਗਿਆ ਏ ਕਈ ਚੀਜ਼ਾਂ ਉਸ assi ਸਾਡੇ ਮੇਰੇ ਚਾਚਾ ਜੀ ਸਰਦਾਰ ਸਰਦਾਰ ਕੁਲਦੀਪ ਰਣਧਾਵਾ ਜੀ ਪੰਜਾਬੀ ਲੋਕਾ ਇੱਕ ਸਾਡੇ ਫਾਦਰ ਸਾਹਿਬ ਸਰਦਾਰ ਜਸਵੰਤ ਸਿੰਘ ਜਿਹਨਾਂ ਨੂੰ ਤੁਸੀਂ ਜਾਣਦੇ ਹੋ ਤੇ ਉਹਨਾਂ ਨੇ ਚੀਜ਼ਾਂ ਲਿਖੀਆਂ ਪਈਆਂ ਨੇ ਹੋਰ ਵੀ ਕਾਫੀ ਜਿਹੜੇ ਕਾਫੀ ਰਾਈਟਰ ਰਹੇ ਨੇ ਤੇ ਉਹਨਾਂ ਨੇ ਚੀਜ਼ਾਂ ਲਿਖੀਆਂ ਸੀ ਜਾਂ ਸਾਹ ਵੀਰ ਸਾਡੇ ਤੋਂ ਪੁਰਾਣਾ ਜਾਣਦਾ ਪਹਿਲੀਆਂ ਚੀਜ਼ਾਂ ਪੁਰਾਣੇ ਮੇਲਿਆਂ 'ਚ ਗਾਈਆਂ ਉਹ ਆਪਾਂ ਪੁਰਾਣੇ ਮੇਲੇ 'ਚ ਗਾਉਂਦੇ ਰਹੇ ਲੋਕ ਸਾਡੀਆਂ ਚੀਜ਼ਾਂ ਸੁਣ ਕੇ ਹੀ ਅੱਜ ਹਨ ਠੀਕ ਹੈ ਜੀ ਇੱਕ ਗੱਲ ਕਰਨਾ ਚਾਹੁੰ ਜਿੱਦਾਂ ਕਈ ਟਿੱਪਣੀ ਠਾਦਣ ਦੇ ਨੇ ਕਿ ਜਿਹੜੇ ਇਹ ਜਿਹੜੇ ਗੀਤ ਗਾਉਂਦੇ ਨੇ ਰਮੀ ਲਦਾਵਾ ਪ੍ਰਿੰਸ ਰੰਦਾਵਾ ਇਹ ਮਤਲਬ ਸਾਹਬ ਦੇ ਨਹੀਂ ਆ ਜਾਂ ਉਹਨਾਂ ਦੇ ਆਪਣੇ ਨਹੀਂ ਆ ਅਸੀਂ ਇਹਨਾਂ ਚੈਲੰਜ ਕਰਦੇ ਆ ਸਾਰਿਆਂ ਨੂੰ ਕਿ ਜਿਹੜਾ ਵੀ ਟਿੱਪਣੀ ਠਾਉਂਦਾ ਆ ਉਹ ਸਾਡੇ ਕੋਲ ਆ ਜੇ ਇੱਕ ਆਈਡੀਆ ਦਵਾਗੇ ਉਹਨੂੰ ਵੀ ਤੇ ਸਾਹਬ ਵੀਰ ਨੂੰ ਵੀ ਤੇ ਜਾਂ ਆਪਾਂ ਵੀ ਆਪਣੀ ਗੱਲ ਕਰਦੇ ਆ ਹਨਾ ਇੱਕ ਆਈਡੀਆ ਦਵਾਗੇ ਆਪਾਂ ਜਿਹੜਾ ਉਸ ਗੀਤ ਨੂੰ ਪੂਰਾ ਕਰ ਦੂਗਾ ਅਸੀਂ ਉਹ ਚੀਜ਼ ਸੱਚ ਮੰਨ ਲਾਂਗੇ ਕਿ ਹਾਂ ਉਹਦੇ ਬੰਦੇ ਨੇ ਕੀਤਾ ਉਹ ਰਾਈਟਰ ਆ ਕਿਉਂਕਿ ਦੇਖੋ ਜੀ ਆਪਾਂ ਜੋ ਕਰ ਰਹੇ ਆ ਕੋਈ ਆਪਾਂ ਹੁਣ ਆਉਣ ਨੂੰ ਤੇ ਕਾਫੀ ਟਾਈਮ ਪਹਿਲਾਂ ਵੀ ਆ ਸਕਦੀ ਕੁਝ ਵੀ ਕਰ ਸਕਦੇ ਜੀ ਕੋਈ ਵੀ ਚੀਜ਼ਾਂ ਗਾ ਸਕਦੇ ਆ ਜਿੱਦਾਂ ਸਾਨੂੰ ਪਰਮਾਤਮਾ ਨੇ ਆਵਾਜ਼ ਬਖਸ਼ੀ ਆ ਪਰ ਸਾਨੂੰ ਨੇ ਬਣਾਇਆ ਇਸ ਕੰਮ ਲਈ ਆ ਕਿ ਆਪਾਂ ਇਹ ਜੋ ਪੰਜਾਬੀ ਸੱਭਿਆਚਾਰ ਵਿੱਚ ਗੰਦ ਪਿਆ ਏ ਕਿਉਂਕਿ ਸਾਡਾ ਵਿਰਸਾ ਇੱਕ ਸਾਰੇ ਵਰਲਡ ਵਿੱਚ ਇੱਕ ਐਸਾ ਅਮੀਰ ਵਿਸਾ ਏ ਕਿ ਦੁਨੀਆ ਵਿੱਚ ਕਿਤੇ ਨਹੀਂ ਲੱਭ ਸਕਦਾ ਸੋ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੇ ਵੀ ਚਲੋ ਸਾਨੂੰ ਬਹੁਤ ਲੋਕ ਪਿਆਰ ਕਰਦੇ ਨੇ 100 ਵਿੱਚੋਂ ਕੁਝ 5 ਲੋਕ ਨੇ ਜਿਹੜੇ ਸਾਡੇ ਤੋਂ ਜੈਲਸੀ ਫੀਲ ਕਰਦੇ ਨੇ ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਸੜੋ ਨਾ ਰੀਸ ਕਰੋ ਮਿਹਨਤਾਂ ਕਰਕੇ ਅੱਗੇ ਆਓ ਸਾਡੇ ਸਾਡੇ ਦੋਵਾਂ ਭਰਾਵਾਂ ਦੀਆਂ ਮਿਹਨਤਾਂ ਜਾਂ ਸਾਹਬ ਕੋਲ ਗੋਡੇ ਦੀਆਂ ਮਿਹਨਤਾਂ ਨੂੰ ਫਲ ਲੱਗਾ ਆ ਮਿਹਨਤ ਕਰੋ ਪ੍ਰਮਾਤਮਾ ਇੱਕ ਨਾ ਇੱਕ ਦਿਨ ਤੁਹਾਨੂੰ ਜਰੂਰ ਸਾਥ ਦੇਗਾ ਤਾਂ ਡਰ ਜੇ ਸਾਡਾ ਵੈਰ ਅਸਲ ਜਿਹਾ ਹੈ ਜਾਂ ਸਾਡੀ ਵਿਰੋਧਤਾ ਕਿਸੇ ਦੀ ਹੈ ਉਹ ਆ ਜਿਹੜੇ ਕਲਾਕਾਰ ਨਹੀਂ ਨੇ ਜੇ ਤੁਸੀਂ ਕਲਾਕਾਰ ਨਹੀਂ ਵੀ ਹੈਗੇ ਜੇ ਤੁਹਾਨੂੰ ਪ੍ਰਮਾਤਮਾ ਨੇ ਨਹੀਂ ਗਲਾ ਦਿੱਤਾ ਪਰ ਤੁਸੀਂ ਜੂਥ ਨੂੰ ਨਾਮ ਕੁਝ ਚੰਗੀਆਂ ਚੀਜ਼ਾਂ ਸਮਾਜ ਦੇ ਵਿੱਚ ਲੈ ਕੇ ਉਹ ਜਿਹਦੇ ਨਾਲ ਸੁਧਾਰ ਆ ਸਕੇ ਸਾਡੇ ਪੰਜਾਬ ਦੀ ਜਿਹੜਾ ਪੁਰਾਣਾ ਵਿਰਸਾ ਗੋਮੂ ਹੋ ਚੁੱਕਿਆ ਉਹ ਅੱਗੇ ਲੈ ਜਾ ਸਕੋ ਕਿ ਸਾਡੀ ਇਹ ਕੋਸ਼ਿਸ਼ ਹੈ ਸਾਡੇ ਨਾਲ ਨਾਲ ਉਹ ਨਾ ਕਿ ਸਾਡੇ ਖਿਲਾਫ ਹੋਵੇ ਹਮੇਸ਼ਾ ਪਰਮਾਤਮਾ ਦੀ ਬਾਣੀ ਵਿੱਚ ਵੀ ਲਿਖਿਆ ਕਿ ਮਿਹਨਤਾਂ ਨੂੰ ਫਲ ਮਿਲਦੇ ਨੇ ਮਿਹਨਤਾਂ ਨੂੰ ਫਲ ਲੱਗਦੇ ਮਿਹਨਤ ਕਰੋ ਕਿਰਤ ਕਰੋ ਆਪਣੇ ਹੱਥਾਂ ਨਾਲ ਸਾਨੂੰ ਪਰਮਾਤਮਾ ਦਾ ਅਸਰ ਦੀ ਪਹਿਰਾਵੇ ਦੀ ਚੀਜ਼ ਹੀ ਇੱਕ ਬਹੁਤ ਕੋੜਾ ਸੱਚ ਹੈ ਕਿ ਜਿਨ੍ਹਾਂ ਦੀਆਂ ਜਿਨ੍ਹਾਂ ਤੋਂ ਸਾਡੇ ਗੁਰੂਆਂ ਨੇ ਸਾਡੇ ਸਮਾਜ ਦੀਆਂ ਸਾਡੀਆਂ ਧੀਆਂ ਭਣਾਂ ਦੀਆਂ ਇੱਕਾਂ ਬਚਾਈਆਂ ਅੱਜ ਉਹ ਬਰਕੇ ਜਿਹੜੀਆਂ ਨੇ ਤੇ ਪਰ ਸਾਡੀਆਂ ਇੱਕ ਉਹਦੇ ਉੱਤੇ ਗੱਲ ਲਿਖੀ ਸੀ ਬੜੀ ਵਧੀਆ ਇਹ ਕਹਿੰਦਾ ਹੈ ਹੂੰ ਹੂੰ ਕਿਉਂਕਿ ਅਸੀਂ ਅਕਸਰ ਹੀ ਦੇਖਦੇ ਆ ਪਹਿਰਾਵੇ ਨੂੰ ਲੈ ਕੇ ਸਾਡੇ ਸਭਿਆਚਾਰ ਦਾ ਪਹਿਰਾਵਾ ਕੁਝ ਹੋਰ ਹੈ ਵੱਖ-ਵੱਖ ਕੰਟਰੀਆਂ ਦਾ ਪਹਿਰਾਵਾ ਕੁਝ ਹੋਰ ਹੋਵੇਗਾ ਸੋ ਇਸ ਤਰ੍ਹਾਂ ਦਾ ਕਹਿੰਦਾ ਹੈ ਹੂੰ ਹੂੰ ਉਹ ਦਰ ਮਾਪਿਆਂ ਦਾ ਧੀਆਂ ਦਿਲੋਂ ਪੁੱਲੀਆਂ ਉਹ ਨੰਗੇ ਅੰਗਣੇ ਤੇ ਫੈਸ਼ਨਾ ਤੇ ਡੁੱਲੀਆਂ ਉਹ ਡਰ ਮਾਪਿਆਂ ਦਾ ਤੀਆਂ ਦਿਲੋਂ ਭੁੱਲੀਆਂ ਉਹ ਨੰਗੇ ਅੰਗਣੇ ਤੇ ਫੈਸ਼ਨਾ ਤੇ ਡੁੱਲੀਆਂ ਓਏ ਅੱਗ ਲੱਗਿਆ ਸੀਆਂ ਪੜਾਈਆਂ ਨੂੰ ਓਏ ਅੱਗ ਲੱਗਿਆ ਸੀਆਂ ਪੜਾਈਆਂ ਨੂੰ ਹੋ ਗਈਆਂ ਨੇ ਫਰੈਂਕ ਹੱਦੋਂ ਬਾਹਲੀਆਂ ਉਹ ਮੁਸਲੇ ਦੀ ਤੀ ਤਾਂ ਯਾਰੋ ਬੁਰਕੇ ਚ ਰਹਿੰਦੀ ਪਰ ਸਾਡੀਆਂ ਨੇ ਸ਼ਰਮ ਰਹਿਦੀ ਪਰ ਆਪਣੀਆਂ ਸ਼ਰਮਾਂ ਕਿਉਂ ਲਾਲੀਆਂ ਸੋ ਇਨੀਆਂ ਕਾ ਹਾਜ਼ਰੀ ਕਬੂਲ ਕਰਿਓ ਸੋ ਜਲਦ ਹੀ ਮਿਲਦੇ ਆ ਸੋ ਇੱਕ ਹੋਰ ਬੇਨਤੀ ਸੀ ਕਿ ਕੱਲ 31 ਤਰੀਕ ਨੂੰ ਸਾਡੇ ਕੌਮ ਦੇ ਇੱਕ ਬਹੁਤ ਹੀ ਮਹਾਨ ਯੋਧੇ ਸਰਦਾਰ ਸ਼ਹੀਦ ਉਧਮ ਸਿੰਘ ਦਾ ਮੇਲਾ ਇਸ ਨਾਮ ਉਹਨਾਂ ਦੇ ਸ਼ਹੀਦੀ ਧਾੜੇ ਤੇ 31 ਨੂੰ ਸੋ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਇਸ ਨਾਮ ਵਾਸੀਆਂ ਨੇ ਬੜਾ ਜਿਆਦਾ ਵਧੀਆ ਇੰਤਜ਼ਾਮ ਕੀਤਾ ਹੈ ਸਾਰੇ ਜਿੱਥੇ ਵੀ ਲੋਕ ਜਿਹੜੇ ਵੀ ਆਪਣਾ ਦਰਸ਼ਨ ਜਾ ਰਹੇ ਨੇ ਜਿਹੜੇ ਵੀ ਲੋਕ ਉਹਨਾਂ ਵਾਸਤੇ ਵਧੀਆ ਸਾਡੀਆਂ ਮਾਵਾਂ ਪੈਣਾਂ ਲਈ ਇੰਤਜ਼ਾਮ ਕੀਤਾ ਹੈ ਹਰ ਸਾਲ ਕਰਦੇ ਨੇ ਬਹੁਤ ਵਧੀਆ ਮੇਲਾ ਕਰਾਉਂਦੇ ਨੇ ਜਿੰਨੇ ਵੀ ਵੀਰ ਨੇ ਸਾਡੇ ਸੋ ਬੇਨਤੀ ਹੈ ਕਿ ਸਾਰਿਆਂ ਨੇ ਜੋ ਸਾਡੀਆਂ ਜਿਨ੍ਹਾਂ ਨੇ ਨਵੀਆਂ ਗੱਲਾਂ ਸੁਣਨੀਆਂ ਨੇ ਕੁਝ ਐਸੀਆਂ ਗੱਲਾਂ ਜਿਹੜੀਆਂ ਆਪਾਂ ਕਦੀ ਗਾਈਆਂ ਨਹੀਂ ਸੋ ਸਾਰਿਆਂ ਨੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਸੋ ਇੱਕ ਵਾਰ ਫਿਰ ਤੋਂ ਸਤਿ ਸ਼੍ਰੀ ਅਕਾਲ ਪੰਜਾਬੀ ਸੋ ਮਿਲਦੇ ਹਾਂ ਜਲਦੀ